ਹਰੇ ਰੰਗ ਦਾ Rotavater ਖੜਾ ਹੈਗਾ, ਉੱਪਰ ਇਹ ਤੇ ਟੈਂਕੀ ਹੈ ਨਹੀਂਗੀ, ਬਿਨਾਂ ਟੈਂਕੀ ਤੋਂ ਆ। ਰਿਜ਼ਰਵ ਕੀਮਤ ਹੈ ਸਾਢੇ ਨੌ ਹਜ਼ਾਰ ਰੁਪਿਆ।
ਆਪਾਂ ਕਿ ਜਮੀ ਪੱਟੀ ਵੇਚ ਕਰਤੀ।
ਕਿਉਂ?
ਇਹਦੇ ਪੰਜ ਪੱਚੀ ਕਰੋ।
ਪੱਚੀ ਕਰੋ ਜੀ ਬਾਈ ਦਾ। ਆ ਮਲਚਰ ਆਈ, ਇਹਦੀ ਕਰਦੇ ਆਪਾਂ ਬੋਲੀ ਸ਼ੁਰੂ।
ਕੈਲਕੂਲੇਟਰ ਹੋਇਆ ਤੇਰਾ ਜੇ।
ਲੈ ਲਾਂਗੇ ਬਲਵੰਤ ਕੋਲ ਕੀ ਪੈਸੇ ਨਹੀਂ ਹੈਗੇ।
ਉਹ ਮੈਂ ਤਾਂ
ਲੈ ਲੈ ਉਹ ਨੇ ਯਾਰ ਗੱਲ ਪੈਸੇ ਬੰਦਾ ਸੰਗਤ ਚ ਗੱਲ ਵਜਨਦਾਰ ਗੱਲ ਕਰ ਯਾਰ। ਨਾ ਠੰਡੇ ਯਾਰ, ਆਹ ਕਮਾਲ ਦੀ ਗੱਲ ਆ
ਆਪਾਂ ਤਾਂ ਜਦੋਂ ਲੈਣੀ।
ਲੋ ਵੀ ਮਿੱਤਰੋ, ਆਪਾਂ ਚੱਲ ਪਏ ਬੁਢਲਾਡੇ ਤੋਂ ਤੇ ਹੁਣ ਚੱਲਾਂਗੇ ਆਪਾਂ ਮੱਲ ਸਿੰਘ ਵਾਲੇ ਤੇ ਉੱਥੇ ਕਰਾਉਣੀ ਆਪਾਂ ਸੰਦਾਂ ਦੀ ਬੋਲੀ, ਤੁਹਾਨੂੰ ਦਿਖਾਵਾਂਗੇ। ਇੱਕ ਕੰਪਿਊਟਰ ਕਰਾਹ ਹੈ, ਦੋ Rotavater ਨੇ, ਇੱਕ ਸੁਹਾਗਾ ਹੈ, ਇੱਕ ਪਲੋ ਨੇ ਤੇ ਇੱਕ ਮਲਚਰ ਹੈ, ਇੱਕ ਕਣਕ ਬੀਜਣ ਵਾਲੀ ਮਸ਼ੀਨ ਹੈ ਤੇ ਇੱਕ ਜ਼ੀਰੋ ਡਰਿਲ ਹੈ। ਇਹਨਾਂ ਸਾਰੇ ਸੰਦਾਂ ਦੀ ਕਰਾਵਾਂਗੇ ਬੋਲੀ ਤੇ ਤੁਹਾਨੂੰ ਦਿਖਾਉਂਦੇ ਆ। ਆ ਜਾਓ ਵੀ। ਹਰਪ੍ਰੀਤ ਬੋਲ।
ਚੌਦਾਂ ਸੈੱਟ ਵਾਲੀਆਂ ਤਵੀਆਂ ਨੇ, ਸਾਢੇ ਤੇਰਾਂ ਹਜ਼ਾਰ ਰਿਜ਼ਰਵ ਕੀਮਤ ਹੈ।
ਦਿਓ ਜੀ ਬੋਲੀ।
ਪੰਦਰਾਂ ਹਜ਼ਾਰ ਕਰ ਦੋ ਜੀ।
ਪੰਦਰਾਂ ਹਜ਼ਾਰ ਬੱਗਾ ਸਿੰਘ ਦਾ ਕਰੋ ਜੀ।
ਬੱਗਾ ਜੀ।
ਚੌਦਾਂ ਦਾ ਸੈੱਟ ਹੈ ਇੱਕ ਬਾਰਾਂ ਦਾ? ਚੌਦਾਂ ਦਾ ਸੈੱਟ ਹੈ। ਪੰਦਰਾਂ ਹਜ਼ਾਰ ਜੀ ਬੱਗਾ ਸਿੰਘ ਦੇ ਨਾਂ ਤੇ ਜੀ। ਸਾਢੇ ਚੌਦਾਂ। ਕੀ ਨਾਮ ਹੈ ਜੀ? ਸਾਢੇ ਪੰਦਰਾਂ। ਕੀ ਨਾਮ ਹੈ ਜੀ?
ਉਹ ਸ਼ਾਮੇ ਬੇਟਾ।
ਜੱਗਾ ਸਿੰਘ ਜੀ। ਜੱਗਾ ਸਿੰਘ ਦਾ ਲਿਖੋ। ਕਿੰਨਾ ਜੀ? ਸਾਢੇ ਪੰਦਰਾਂ ਜੀ ਜੱਗਾ ਸਿੰਘ ਦੇ ਨਾਂ ਤੇ। ਬੋ- ਬੋਲੋ ਜੀ ਬੋਲੋ। ਕੁਲਦੀਪ ਸਿੰਘ ਦਾ ਕਰ ਦਿਓ ਸੋਲਾਂ ਹਜ਼ਾਰ ਜੀ। ਸੋਲਾਂ ਹਜ਼ਾਰ ਪੰਜ ਸੌ ਬੱਗਾ ਸਿੰਘ ਦੇ ਨਾਂ ਤੇ ਜੀ। ਸਤਾਰਾਂ ਕਰੋ ਜੀ ਜੱਗਾ ਸਿੰਘ ਦੇ ਨਾਂ ਤੇ ਜੀ। ਸਤਾਰਾਂ ਪੰਜ ਸੌ ਕਰ ਦਿਓ ਜੀ ਬੱਗਾ ਸਿੰਘ ਦੇ ਨਾਂ ਤੇ। ਅਠਾਰਾਂ ਹਜ਼ਾਰ ਜੀ ਜੱਗਾ ਸਿੰਘ ਦੇ ਨਾਂ ਤੇ ਜੀ। ਬਲਵੰਤ ਸਿੰਘ ਦੇ ਨਾਂ ਤੇ ਉੱਨੀ ਹਜ਼ਾਰ ਜੀ। ਬਲਵੰਤ ਸਿੰਘ ਦੇ ਨਾਂ ਤੇ ਉੱਨੀ ਹਜ਼ਾਰ ਚ ਤਵੀਆਂ ਜੀ।
ਹਾਂ, ਸਾਢੇ ਉੱਨੀ ਕਰੋ ਜੱਗਾ ਸਿੰਘ ਜੀ। ਹੈ ਹਾਂ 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 ਕਰਿਆ ਇਸ਼ਾਰਾ। ਹਾਂ, ਸਾਢੇ ਉੱਨੀ ਉਹ ਤਾਂ ਉਹ ਇਸ਼ਾਰਾ ਹੀ ਹੁੰਦਾ ਯਾਰ ਇਹ ਤਾਂ।
ਉੱਨੀ ਜੀ ਬੱਗਾ ਸਿੰਘ ਦੇ ਨਾਂ ਤੇ ਜੀ।
ਜੱਗੇ ਜੱਗਾ ਜੱਗਾ ਜੀ ਜੱਗਾ।
ਜੱਗਾ ਸਿੰਘ ਦੇ ਨਾਂ ਤੇ ਜੀ।
ਕੀ ਕਰ ਲਓ ਜੀ ਪੂਰਾ ਕੀ ਪੰਜ ਸੌ ਦਾ ਕੀ ਕਰ ਰਹੇ ਬਲਵੰਤ ਸਿੰਘ ਵੀਹ ਹਜ਼ਾਰ।
ਬਲਵੰਤ ਸਿੰਘ ਦੇ ਨਾਂ ਤੇ ਵੀਹ ਹਜ਼ਾਰ ਜੀ। ਬਲਵੰਤ ਸਿੰਘ ਦੇ ਨਾਂ ਤੇ ਵੀਹ ਹਜ਼ਾਰ ਜੀ। ਬੋਲੋ ਬੱਗਾ ਜੀ।
ਵੀਹ ਹਜ਼ਾਰ ਬਈ, ਇਹ ਮਾਲ ਸਸਤਾ ਹੈ।
ਬੋਲੋ ਬੋਲੋ ਜੀ, ਫਿਰ ਲੇਟ ਨਾ ਕਰੋ।
ਦੋ ਹਜ਼ਾਰ ਨਹੀਂ, ਪੰਜ ਸੌ ਤੋਂ ਘੱਟ ਬੋਲੀ, ਬੋਲੋ ਪੰਜ ਸੌ ਬੋਲੋ, ਵੀਹ ਹਜ਼ਾਰ ਆ ਪੰਜ ਸੌ ਦਾ ਯਾਰ ਦੋ ਸੌ ਬੋਲੀ ਕੋਈ ਯਾਰ, ਉਹ ਮਰਿਆ ਬੜਾ।
ਕਿੰਨੀ ਕਹਿੰਦੇ ਤੁਸੀਂ? ਵੀਹ ਹਜ਼ਾਰ ਦੋ ਸੌ ਕਰੋ ਜੀ। ਦੋ ਸੌ ਕਰੋ, ਵੀਹ ਦੋ ਸੌ, ਵੀਹ ਦੋ ਸੌ।
ਵੀਹ ਹਜ਼ਾਰ ਦੀ ਜੀ ਕੋਈ ਨਹੀਂ ਬੋਲੀ ਰਿਹਾ ਬੱਚਾ, ਬੋਲੀ ਨਹੀਂ ਸੀ ਜੀ, ਕੋਈ ਨਹੀਂ ਸੀ।
ਵੀਹ ਹਜ਼ਾਰ ਰੁਪਏ ਸਾਡਾ ਜੀ।
ਵੀਹ ਹਜ਼ਾਰ।
ਇੱਕ ਸੌ
ਦੋ ਸੌ ਕਰ ਦੋ।
ਵੀਹ ਹਜ਼ਾਰ ਇੱਕ ਸੌ ਮੇਰਾ ਲਾ, ਇਹਦਾ ਚਾਚਾ ਮੇਰੀ ਬੋਲੀ ਗੁਰਦੀਪ ਸਿੰਘ ਦੇ ਨਾਂ ਤੇ।
ਪਹਿਲਾਂ ਪੰਜ ਪਛਾਣੀਆਂ ਯਾਰ, ਇਹ ਪਾਣੀ
ਲੈ ਵੀ ਜਿਹਦੇ ਨੂੰ ਹੁਣ
ਨਾ ਨਾ ਦੇ ਦੇ ਤੈਨੂੰ
ਐਵੇਂ ਧੱਕੇ ਨਾਲ ਪੈਸਾ ਨਹੀਂ ਲਾਉਣਾ।
ਆਇਆ ਗੱਲ ਵੀ ਉਹੀ ਗੱਲ।
ਆ ਸਿਕਿਉਰਿਟੀ ਦਿਖਾਈ ਹੋਈ ਹੈ, ਆਈ ਹੋਈ ਹੈ, ਸਿਕਿਉਰਿਟੀ ਚੈੱਕ ਕਰ।
ਹਾਂਜੀ ਹਾਂਜੀ।
ਵੀਹ ਹਜ਼ਾਰ ਇੱਕ ਸੌ ਜੀ। ਦੇਖੋ ਜੀ, ਦੇਖੋ, ਦੇਖ ਲਓ, ਦੇਖ ਲਓ, ਵੀਹ ਹਜ਼ਾਰ ਇੱਕ ਸੌ। ਕੀ ਨਾਮ ਹੈ ਜੀ?
ਗੁਰਦੀਪ ਸਿੰਘ ਦੇ ਨਾਂ ਤੇ।
ਗੁਰਦੀਪ ਸਿੰਘ ਦੇ ਨਾਂ ਤੇ ਵੀਹ ਹਜ਼ਾਰ ਇੱਕ ਸੌ ਗੁਰਦੀਪ ਸਿੰਘ ਦੇ ਨਾਂ ਤੇ ਇੱਕ ਜੀ। ਵੀਹ ਹਜ਼ਾਰ ਇੱਕ ਸੌ ਗੁਰਦੀਪ ਸਿੰਘ ਦੇ ਨਾਂ ਤੇ। ਚੌਦਾਂ ਦਾ ਸੈੱਟ ਜੀ ਦੋ ਗੁਰਦੀਪ ਸਿੰਘ ਦੇ ਨਾਂ ਤੇ ਜੀ। ਵੀਹ ਹਜ਼ਾਰ ਇੱਕ ਸੌ ਤਿੰਨ ਜੀ। ਲਿਖੋ ਜੀ, ਕਰੋ ਸਾਈਨ ਬਾਈ, ਕਰੋ ਸਾਈਨ ਬਾਈ ਬੋਲੀ ਵਾਲੇ। ਤੁਹਾਨੂੰ ਦਿਖਾਉਣੇ ਆ ਕਿਹੜੀਆਂ ਤਵੀਆਂ ਸੀ ਵੀਹ ਹਜ਼ਾਰ ਇੱਕ ਸੌ ਦੀਆਂ ਵਿਕੀਆਂ ਨੇ। ਕਿੱਥੇ ਜੇ ਖੜੀਆਂ ਬਾਈ? ਵੀਹ ਹਜ਼ਾਰ ਇੱਕ ਸੌ ਆਮ Insp Amandeep ਦੇ ਨਾਂ ਤੇ ਬਾਈ ਵੀਹ ਹਜ਼ਾਰ ਇੱਕ ਸੌ। ਹਾਂ, Rotavater ਦੀ ਕਰਦੇ ਹਾਂ ਸ਼ੁਰੂ। Rotavater ਨੰਬਰ ਇੱਕ, ਇਹਦੇ ਨਾਲ ਟੈਂਕੀ ਹੈ। ਇਹ ਦੂਆ ਦਾ ਇਹਦੀ ਕਰਾਂਗੇ Rotavater ਨੰਬਰ ਦੋ, ਇਹ ਬਿਨਾਂ ਟੈਂਕੀ ਤੋਂ। ਆਜੋ ਜੀ।
ਹਾਂਜੀ, Rotavater ਹੈਗਾ, Rotavater ਨੰਬਰ ਇੱਕ, ਲਾ- ਲਾਲ ਰੰਗ ਦਾ Rotavater ਹੈਗਾ, ਟੈਂਕੀ ਉਹਦੀ ਸਾਹਮਣੇ ਪਈ ਹੈ। ਰਿਜ਼ਰਵ ਕੀਮਤ ਹੈ ਤੇਤੀ ਹਜ਼ਾਰ ਰੁਪਈਆ।
ਬੋਲੋ ਜੀ Rotavater ਤੇ। Rotavater ਤੇਤੀ ਹਜ਼ਾਰ ਕਰੋ ਜੀ। ਰਿਜ਼ਰਵ ਕੀਮਤ ਕਿੰਨੀ ਹੈ ਦੇਖਿਓ, ਤੇਤੀ ਹਜ਼ਾਰ ਚ ਜੀ।
ਤੇਤੀ ਹਜ਼ਾਰ ਇੱਕ ਸੌ ਹੋ ਗਿਆ ਜੀ ਇਹਨਾਂ ਦਾ।
Rotavater ਨੰਬਰ ਇੱਕ ਜੀ।
ਬੋਲ ਵੀ ਗੁਰਦੀਪ, ਕੈਲਕੂਲੇਟਰ ਹੋਇਆ, ਕੈਲਕੂਲੇਟਰ ਹੋਇਆ ਤੇਰਾ ਜੇ।
ਲੈ ਲਾਂਗੇ ਬਲਵੰਤ ਕੋਲ ਕੀ ਪੈਸੇ ਨਹੀਂ ਹੈਗੇ।
ਉਹ ਮੈਂ ਤਾਂ
ਲੈ ਲੈ ਉਹ ਯਾਰ ਗੱਲ ਫਿਰ ਬੰਦਾ ਸੰਗਤ ਚ ਵਜਨਦਾਰ ਗੱਲ ਕਰ ਯਾਰ।
ਚੱਲਿਆ ਕਰੋ ਮੈਂਬਰ।
ਨਾ ਠੰਡੇ ਯਾਰ, ਆਹ ਕਮਾਲ ਦੀ ਗੱਲ ਆ।
ਮੈਂ ਕੀ ਹੋਇਆ ਆਪਾਂ ਤਾਂ ਜਦੋਂ ਲੈਣੀ ਨਹੀਂ ਸੰਦ।
ਨਾ ਨਾ, ਬਰਾਬਰ ਖੜ ਜਾ, ਜਾ ਦੀ ਗੱਲ ਹੈ।
ਬਰਾਬਰ ਦਾ ਤਾਂ ਖੜਦਾ ਜੇ ਮੈਂ ਲੈਣਾ ਹੁੰਦਾ।
ਉਹ ਨਹੀਂ ਆੜੀ ਗੱਲ।
ਉਹ ਮੈਂ ਲੈਣ ਆਇਆ ਸੀ ਚੀਜ਼ ਯਾਰ, ਉਹ ਮੈਂ ਚੀਜ਼ ਲੈਣੀ ਬਈ, ਉਹ ਚੀਜ਼ ਮੈਂ ਲੈਣੀ ਸੀ।
ਪਤਾ ਗੱਲ ਦਾ। ਉਹ ਫਾਲਤੂ ਗੱਲ ਨਾ ਕਰਦੇ, ਫਾਲਤੂ ਬੰਦਾ ਨਹੀਂ ਬੋਲਿਆ ਤੇਰਾ ਬੋਲ ਬੰਦਾ ਨਹੀਂ ਬੋਲਿਆ ਕੋਈ। ਕਿੱਥੋਂ ਹੈਕੜੀ
ਉਹ ਬਸ ਬਸ।
ਕਰੋ ਬੋਲੀ, ਕਰੋ ਬੋਲੀ, ਕਰੋ।
ਓਏ ਬਸ ਯਾਰ, ਉਹ ਬਸ ਕਰੋ।
ਦੇ ਦੇ, ਮੈਂ
ਉਹ ਬੋਲੀ ਆ ਯਾਰ ਹੁਣ।
ਕਰੋ ਕਰੋ, ਤੇਤੀ ਦਾ ਤਾਂ ਬਹੁਤ ਮੰਦਾ ਯਾਰ, ਵਿਦ ਟੈਂਕੀ ਹੈ।
ਆਹ ਟੈਂਕੀ ਦੇ ਨੱਬੇ ਹਜ਼ਾਰ ਦੇ ਨੇ ਕੀ ਹੈ ਯਾਰ।
ਪੈਂਤੀ ਹਜ਼ਾਰ ਕਰ ਲਓ ਜੀ, ਪੈਂਤੀ ਕਰ।
ਪੈਂਤੀ ਹਜ਼ਾਰ ਬਲਵੰਤ ਸਿੰਘ ਦੇ ਨਾਂ ਤੇ ਜੀ।
ਉਹ ਬੱਚੇ ਕੋਈ ਬੋਲਦਾ ਨਹੀਂ, ਫਿਰ ਪੂਰੇ ਦਾ ਕਰਦੇ ਪੈਣਗੇ।
ਬੋਲੋ ਜੀ ਬੱਗਾ ਸਿੰਘ ਜੀ। ਆਪ ਹੀ ਤਾਂ ਕਹਿੰਦੇ ਇੱਕ ਰੁਪਿਆ ਲੋਹਾ ਵੱਧ ਗਿਆ ਫਿਰ ਹੁਣ।
ਉਹ ਪੰਜ ਸੱਤ ਸੌ ਰੁਪਏ ਦਾ ਖਰਚਾ ਕਰੇਗਾ।
ਦੇਖ ਲਓ ਮਾੜਾ ਮੋਟਾ ਜਿਹਨੇ ਦੇਖਣਾ ਬਾਈ।
ਪੈਂਤੀ ਹਜ਼ਾਰ ਬਲਵੰਤ ਸਿੰਘ ਦੇ ਨਾਂ ਤੇ ਜੀ। ਆ ਬੋਲੋ ਬਾਈ ਹੋਰਾਂ ਨੂੰ, ਦੇਖ ਲਓ।
ਪੈਂਤੀ ਜੀ ਰੱਖਣਾ ਜੀ।
ਦੇਖ ਲਓ ਜੀ, ਕਮੇਟੀ ਮੈਂਬਰ ਬੈਠੇ ਆ, ਜੇ ਘੱਟ ਲੱਗਦਾ ਤਾਂ ਰੱਖ ਲਓ, ਆਪਾਂ ਦੁਬਾਰੇ ਕਰਾ ਦਾਂਗੇ ਜੇ ਤੁਹਾਨੂੰ ਆਏ ਹੈ।
ਬਹੁਤ ਠੀਕ ਹੈ।
ਰੱਖ ਲਈਏ, ਰੱਖ ਲਈਏ।
ਨਹੀਂ ਨਹੀਂ,
ਪੈਂਤੀ ਹਜ਼ਾਰ ਦਾ ਹੋ ਗਿਆ, ਪੈਂਤੀ ਹਜ਼ਾਰ ਦਾ ਹੋ ਗਿਆ।
ਨਹੀਂ, ਆਪਾਂ ਜੇ ਤੁਹਾਨੂੰ ਐ ਲੱਗਦਾ ਵੀ ਆਪਾਂ ਦੁਬਾਰੇ ਕਰਾ ਦਾਂਗੇ ਬੋਲੀ ਜੇ ਵਾਲ ਹੈ। ਬੋਲ ਮਾੜਾ ਜਿਹਾ, ਕਿੰਨਾ ਬੋਲਦਾ? ਪੈਂਤੀ ਹਜ਼ਾਰ ਇੱਕ ਸੌ ਤੇ ਕੀ ਨਾਮ ਹੈ ਜੀ? ਕੁਲਦੀਪ ਸਿੰਘ ਦੇ ਨਾਂ ਤੇ ਜੀ। ਅਗਲਾ ਸੰਦ ਬੋਲ।
ਅਗਲਾ ਜੀ Rotavater ਨੰਬਰ ਦੋ, ਹਰੇ ਰੰਗ ਦਾ Rotavater ਖੜਾ ਹੈਗਾ। ਉੱਪਰ ਇਹ ਤੇ ਟੈਂਕੀ ਹੈ ਨਹੀਂਗੀ, ਬਿਨਾਂ ਟੈਂਕੀ ਤੋਂ ਆ। ਰਿਜ਼ਰਵ ਕੀਮਤ ਹੈ ਸਾਢੇ ਨੌ ਹਜ਼ਾਰ ਰੁਪਿਆ, ਪਚਾਨਵੇਂ ਪਚਾਨਵੇਂ ਸੌ ਰੁਪਿਆ ਰਿਜ਼ਰਵ ਕੀਮਤ। Rotavater ਨੰਬਰ ਦੋ।
Rotavater ਨੰਬਰ ਦੋ ਜੀ, ਕੀਮਤ ਬੋਲੋ ਕਿੰਨੀ ਹੈ? ਪਚਾਨਵੇਂ ਸੌ।
ਸ਼ੁਰੂ ਹੋਈ ਹੈ ਜੀ।
ਬਾਰਾਂ ਹਜ਼ਾਰ। ਕੀ ਨਾਮ ਹੈ ਜੀ? ਸੱਜੂ ਸਿੰਘ। ਆ ਲਿਖੋ ਜੀ, ਸੱਜੂ ਸਿੰਘ ਦੇ ਨਾਂ ਤੇ ਬਾਰਾਂ ਹਜ਼ਾਰ ਜੀ। ਆਓ ਬਾਈ ਮਾੜਾ ਜਿਹਾ ਆਓ ਸਾਹਮਣੇ ਯਾਰ, ਨਵੇੜੀਏ ਕੰਮ।
ਅੱਗੇ ਹੋ ਤਿਆਰ।
ਬਾਰਾਂ ਹਜ਼ਾਰ।
ਚੌਦਾਂ ਕਰ ਦੋ ਜੀ।
ਚੌਦਾਂ ਹਜ਼ਾਰ ਬੱਗਾ ਸਿੰਘ ਦੇ ਨਾਂ ਤੇ Rotavater ਜੀ।
ਬੱਗਾ ਜੀ।
ਹਾਂ, ਚੌਦਾਂ ਹਜ਼ਾਰ ਲਿਖੋ।
ਬੱਗਾ ਸਿੰਘ ਚੌਦਾਂ ਹਜ਼ਾਰ ਜੀ।
ਬੋਲੋ ਜੀ ਬੋਲੋ। ਚੌਦਾਂ ਪੰਜ ਸੌ। ਇੱਕ ਜਣਾ ਹੋਰ ਆਓ ਜੀ ਵਿੱਚ।
ਪੰਦਰਾਂ ਕਰ ਦੋ ਜੀ।
ਪੰਦਰਾਂ ਬੱਗਾ ਸਿੰਘ ਦਾ। ਆ ਜਾਓ ਇੱਕ ਜਣਾ ਹੋਰ ਫੇਰ ਨਾ ਪਹਿਲਾਂ ਹੈ।
ਮੱਖਣ ਸਿੰਘ ਜੀ, ਮੱਖਣ ਸਿੰਘ ਦੇ ਨਾਂ ਤੇ ਸੋਲਾਂ ਹਜ਼ਾਰ ਜੀ।
ਸੋਲਾਂ ਹਜ਼ਾਰ ਮੱਖਣ ਸਿੰਘ ਦੇ ਨਾਂ ਤੇ ਜੀ।
ਸਤਾਰਾਂ ਹਜ਼ਾਰ ਕਰ ਲਓ।
ਸਤਾਰਾਂ ਹਜ਼ਾਰ ਕਰੋ ਜੀ। ਛੱਜੂ।
ਸਤਾਰਾਂ ਛੱਜੂ ਦਾ ਜੀ।
ਅਠਾਰਾਂ ਬੱਗਾ ਸਿੰਘ ਦਾ ਜੀ।
ਉੱਨੀ ਕਰ ਦੋ ਜੀ। ਵੀਹ ਕਰ ਦੋ ਜੀ।
ਵੀਹ ਹਜ਼ਾਰ ਬੱਗਾ ਸਿੰਘ ਦਾ ਕਰੋ ਜੀ।
ਵੀਹ ਬੱਗੇ ਦਾ ਜੀ।
ਨਹੀਂ ਬੜਦਾ ਯਾਰ।
ਨਾ ਨਾ, ਬਹੁਤ ਗਾਂ ਜਾਊ।
ਬੱਗੇ ਦਾ ਵੀਹ ਬਾਈ।
ਫਿਰ ਫਿਰ ਤਾਂ ਲੋਨ ਭਰਾਈ ਖੜਾ ਤੂੰ ਬੈਂਕ ਦੇ, ਜੇ ਇੱਥੇ ਨਿਬੇੜਤਾ ਤੂੰ।
ਇੱਧਰ ਬਾਈ ਕਰਤਾ।
ਅਗਲੇ ਪੇਜ ਤੇ ਲਿਖ ਹਰਪ੍ਰੀਤ, ਅਗਲੇ ਪੇਜ ਤੇ ਪਾ ਸਾਰੇ ਦੇ ਨਾਂ ਦੁਬਾਰੇ। ਸਾਢੇ ਬਾਈ ਹਜ਼ਾਰ ਲਿਖ ਸੱਜੂ ਸਿੰਘ ਦੇ ਨਾਂ ਤੇ। ਤੇਈ ਹਜ਼ਾਰ।
ਸਾਢੇ ਬਾਈ ਜੀ। ਸਾਢੇ ਬਾਈ ਜੀ। ਤੇਈ ਕਿਹਦਾ ਜੀ?
ਜੱਗਾ ਸਿੰਘ ਜੀ। ਚੌਵੀ ਹਜ਼ਾਰ।
ਚੌਵੀ ਹਜ਼ਾਰ ਜੀ।
ਚੌਵੀ ਹਜ਼ਾਰ ਮੱਖਣ ਸਿੰਘ ਦਾ ਜੀ। ਚੌਵੀ ਪੰਜ ਸੌ ਕਰੋ ਜੀ ਛੱਜੂ ਸਿੰਘ ਦਾ ਜੀ। ਹਾਂਜੀ, ਪੱਚੀ ਹਜ਼ਾਰ ਜੀ ਮੱਖਣ ਸਿੰਘ ਦੇ ਨਾਂ ਤੇ।
ਪੱਚੀ ਹਜ਼ਾਰ ਮੱਖਣ ਸਿੰਘ ਦੇ ਨਾਂ ਤੇ ਜੀ।
ਪੱਚੀ ਪੰਜ ਸੌ ਜੀ ਛੱਜੂ ਸਿੰਘ ਦੇ ਨਾਂ ਤੇ ਜੀ।
ਹੁਣ ਡੂਢ ਲੱਖ ਮੈਂ।
ਛੱਬੀ ਹਜ਼ਾਰ ਕਰ ਦਿਓ।
ਛੱਬੀ ਹਜ਼ਾਰ। ਕੀ ਨਾਮ ਆ ਬਾਈ?
ਗੁਰਦੀਪ ਸਿੰਘ ਦੇ ਨਾਂ।
ਗੁਰਦੀਪ ਸਿੰਘ ਦੇ ਨਾਂ ਤੇ ਛੱਬੀ ਹਜ਼ਾਰ ਜੀ। ਸਤਾਈ ਹਜ਼ਾਰ ਉਧਰ ਬਾਈ ਦਾ ਕੀ ਨਾਮ ਸੀ? ਮੱਖ- ਮੱਖਣ ਸਿੰਘ ਦੇ ਨਾਂ ਤੇ।
ਦਾ ਸਤਾਈ ਹਜ਼ਾਰ ਜੀ।
ਸਤਾਈ ਪੰਜ ਸੌ ਕਰੋ ਜੀ। ਸਤਾਈ ਪੰਜ ਸੌ ਜੀ ਛੱਜੂ ਸਿੰਘ ਦੇ ਨਾਂ ਤੇ ਜੀ। ਬੋਲੋ ਬਾਈ।
ਆਈ ਯਾਰ ਗੁਰਦੀਪ ਸਿੰਘ।
ਆਈ ਕਰਦੀ।
ਅਠਾਈ।
ਅਠਾਈ ਹਜ਼ਾਰ ਮੱਖਣ ਸਿੰਘ ਦੇ ਨਾਂ ਤੇ ਜੀ।
ਅਠਾਈ ਮੱਖਣ ਸਿੰਘ ਦੇ ਨਾਂ ਤੇ ਜੀ। ਬੋਲੋ ਬਾਈ। ਅਠਾਈ ਪੰਜ ਸੌ ਜੀ ਜੱਗਾ ਸਿੰਘ ਦੇ ਨਾਂ ਤੇ।
ਸੋ ਮੱਖਣ।
ਉਨੱਤੀ ਪੰਜ ਉਨੱਤੀ ਪੰਜ ਸੌ ਮੱਖਣ ਸਿੰਘ ਜੀ। ਤੀਹ ਹਜ਼ਾਰ ਜੀ ਛੱਜੂ ਸਿੰਘ ਦੇ ਨਾਂ ਤੇ ਜੀ। ਤੀਹ ਪੰਜ ਸੌ ਜੱਗਾ ਸਿੰਘ ਦੇ ਨਾਂ ਤੇ ਜੀ।
ਤੀਹ ਪੰਜ ਸੌ ਜੀ ਜੱਗਾ ਸਿੰਘ ਦੇ ਨਾਂ ਤੇ।
ਸਾਢੇ ਇਕੱਤੀ।
ਸਾਢੇ ਇਕੱਤੀ ਕਰ ਦਿਓ।
ਜੱਗਾ ਸਿੰਘ।
ਜੱਗਾ ਸਿੰਘ ਦੇ ਨਾਂ ਤੇ। ਜੱਗਾ ਸਿੰਘ ਇਕੱਤੀ ਹਜ਼ਾਰ ਪੰਜ ਸੌ ਚ Rotavater ਜੀ।
ਬੱਤੀ ਹਜ਼ਾਰ ਛੱਜੂ ਦੇ ਨਾਂ ਤੇ ਜੀ।
ਬੱਤੀ ਹਜ਼ਾਰ ਛੱਜੂ ਸਿੰਘ ਦੇ ਨਾਂ ਤੇ ਜੀ। ਬੱਤੀ ਪੰਜ ਸੌ ਜੱਗਾ ਸਿੰਘ ਦੇ ਨਾਂ ਤੇ ਜੀ। ਤੇਤੀ ਪੰਜ ਸੌ ਜੀ ਛੱਜੂ ਸਿੰਘ ਦੇ ਨਾਂ ਤੇ ਜੀ। ਚੌਂਤੀ ਕਰੋ ਜੀ ਜੱਗਾ ਸਿੰਘ ਦੇ ਨਾਂ ਤੇ। ਮੂਹਰੇ ਆਓ ਬਾਬਾ ਜੀ, ਮਾੜਾ ਜਿਹਾ ਗਾਹਾਂ ਆਓ।
ਬਾਬਾ ਕਹਿ ਕੇ ਜਮੀ ਪੱਟੀ ਵੇਚ ਕਰਤੀ। ਹੁਣ ਨਹੀਂ ਬੋਲੀ।
ਕਿਉਂ?
ਜਮੀ ਨਵਾਂ।
ਕਿੰਨਾ ਕਰਤਾ?
ਆਇਆ ਭਲਾ ਲੈ ਚੌਂਤੀ ਹਜ਼ਾਰ ਜੀ ਜੱਗਾ ਸਿੰਘ ਦੇ ਨਾਂ ਤੇ। ਕਮੇਟੀ ਮੈਂਬਰ ਆਈ ਤੁਸੀਂ ਤਾਂ ਜਮੀ ਬਸ।
ਚੌਂਤੀ ਹਜ਼ਾਰ, ਸਾਢੇ ਚੌਂਤੀ ਲਓ ਜੀ।
ਨਾ ਕਮੇਟੀ ਵਾਲਾ ਦੇ ਸਕਦਾ। ਜਿਹੜੇ ਆ ਤਿੰਨ।
ਹਾਂਜੀ।
ਗੁਰਦੀਪ ਦੀ।
ਗੁਰਦੀਪ ਦੀ ਸਾਢੇ ਚੌਂਤੀ ਜੀ।
ਗੁਰਦੀਪ ਸਿੰਘ ਦੇ ਨਾਂ ਤੇ ਚੌਂਤੀ ਹਜ਼ਾਰ ਪੰਜ ਸੌ ਜੀ।
ਤੀਹ ਹਜ਼ਾਰ ਛੱਜੂ ਦਾ ਬਾਈ।
ਛੱਤੀ ਹਜ਼ਾਰ, ਛੱਤੀ ਪੰਜ ਸੌ ਜੀ।
ਛੱਤੀ ਹਜ਼ਾਰ ਪੰਜ ਸੌ ਜੀ ਜੱਗੇ ਸਿੰਘ ਦੇ ਨਾਂ ਤੇ ਜੀ।
ਛੱਤੀ ਪੰਜ ਸੌ ਜੱਗਾ ਸਿੰਘ ਦੇ ਨਾਂ ਤੇ ਜੀ।
ਮੱਖਣ ਸਿੰਘ ਜੀ।
ਮੱਖਣ ਸਿੰਘ ਦੇ ਨਾਂ ਤੇ ਸੈਂਤੀ ਹਜ਼ਾਰ ਜੀ।
ਸੈਂਤੀ ਹਜ਼ਾਰ ਮੱਖਣ ਸਿੰਘ ਦੇ ਨਾਂ ਤੇ ਜੀ।
ਸੈਂਤੀ ਪੰਜ ਸੌ ਜੀ।
ਸਾਢੇ ਸੈਂਤੀ ਛੱਜੂ ਦੇ ਨਾਂ ਤੇ ਜੀ।
ਛੱਜੂ ਸਿੰਘ ਦੇ ਨਾਂ ਤੇ Rotavater ਸੈਂਤੀ ਪੰਜ ਸੌ ਜੀ।
ਛੱਤੀ ਜੱਗੇ ਦੇ ਨਾਂ ਤੇ ਜੀ।
ਅਠੱਤੀ ਹਜ਼ਾਰ ਜੱਗਾ ਸਿੰਘ ਦੇ ਨਾਂ ਤੇ ਜੀ।
ਜੱਗਾ ਸਿੰਘ ਦੇ ਨਾਂ ਤੇ ਛੱਤੀ ਹਜ਼ਾਰ ਜੀ। ਛੁਰੀਆਂ ਹੀ ਨਹੀਂ ਹੈਗੀਆਂ ਖਤਮ, ਬਾਕੀ ਗੇਰ ਗੂਰ ਵੀ ਬਣ ਕੇ ਨੁਕਸ ਹੋ ਗਏ।
ਕੁਛ ਨਹੀਂ ਹੈਗਾ ਇਹਦੇ।
ਕਿੱਧਰ ਵਾਗੇ ਛੱਜੂ ਸਿੰਘ ਜੀ? ਕਿੰਨਾ ਜੀ ਤੁਹਾਡਾ?
ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਛੱਜੂ ਸਿੰਘ ਦੇ ਨਾਂ ਤੇ।
ਹਾਂਜੀ, ਛੱਜੂ ਸਿੰਘ ਦੇ ਨਾਂ ਤੇ ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਚ ਛੱਜੂ ਸਿੰਘ ਦੇ ਨਾਂ ਤੇ Rotavater ਇੱਕ ਜੀ। ਦੇਖੋ।
ਚਾਲੀ ਹਜ਼ਾਰ ਪੰਜ ਸੌ ਜੀ ਮੱਖਣ ਸਿੰਘ ਦੇ ਨਾਂ ਤੇ ਸਹਾਰਨਾ ਤੋਂ ਜੀ।
ਚਾਲੀ ਹਜ਼ਾਰ ਪੰਜ ਸੌ।
ਹਾਂਜੀ ਹਾਂਜੀ।
ਮੈਂ ਦੇਖਣ ਗਏ ਨੇ ਉਧਰ, ਰੰਗ ਰੰਗ ਤਾਂ ਨਹੀਂ ਆ ਜਾਂਦੇ, ਆ ਜਾਂਦੇ।
ਚਾਲੀ ਪੰਜ ਸੌ।
ਚਾਲੀ ਪੰਜ ਸੌ।
ਹੈਂ?
ਬਸ ਦੇ ਦਿਓ।
ਉਹ ਲਾ ਦੇ ਪੰਜ ਸੌ ਦਾ ਯਾਰ।
ਪੰਜ ਸੌ ਨਾਲ ਹੀ ਮਿਲ ਜੂ ਹੁਣ ਤਾਂ।
ਪੰਜ ਸੌ ਦਾ ਕੀ ਫਰਕ ਪੈਂਦਾ ਹੁਣ? ਪੰਜ ਸੌ ਦੂਜੀ ਕਾਪੀ ਫਿਰ ਖਿੱਚ ਲਈ। ਜੱਗੇ ਨੂੰ ਬੋਲ ਮਾਰੋ, ਜੱਗੇ ਨੂੰ ਬੋਲ ਮਾਰੋ। ਪੰਜ ਸੌ ਨਾਲ ਕੋਈ ਮਹਿੰਗਾ ਨਹੀਂ ਤਾਂ ਸਸਤਾ ਹੀ ਹੁੰਦਾ।
ਇੱਕ ਮਿੰਟ ਖੜ ਜਾ, ਦੇਖੋ
ਇਕਤਾਲੀ ਹਜ਼ਾਰ ਛੱਜੂ ਸਿੰਘ ਦੇ ਨਾਂ ਤੇ Rotavater ਇੱਕ ਜੀ। ਇਕਤਾਲੀ ਹਜ਼ਾਰ ਪੂਰਾ ਇਕਤਾਲੀ ਹੈ, ਇਕਤਾਲੀ ਪੰਜ ਸੌ ਹੈ।
ਇਕਤਾਲੀ ਹਜ਼ਾਰ ਪੂਰਾ ਜੀ।
ਛੱਜੂ ਸਿੰਘ ਦੇ ਨਾਂ ਤੇ ਦੋ ਜੀ।
ਹੈ ਕੋਈ
ਹੁਣ ਪੁੱਛ ਦੱਸ ਨਾ ਕਰਦੇ ਬਈ, ਤਿੰਨ ਕਰਦੇ ਆ।
ਕਰਦੇ ਤੇ ਮੈਂ ਕਿਉਂ ਲਾਏਗਾ?
ਸਾਢੇ ਨੌ ਹਜ਼ਾਰ ਤੋਂ ਇਕਤਾਲੀ ਹਜ਼ਾਰ ਤੇ ਆ ਗਏ, ਸਬਰ ਹੀ ਨਹੀਂ ਆਇਆ ਤੁਹਾਨੂੰ। ਹਾਂਜੀ ਬੋਲੋ ਜੀ,
ਬੋਲੋ ਜੀ।
ਉਹ ਦੇਖੋ
ਇਕਤਾਲੀ ਹਜ਼ਾਰ ਛੱਜੂ ਸਿੰਘ ਦੇ ਨਾਂ ਤੇ ਤਿੰਨ ਜੀ। ਲਿਖੋ ਬੋਲੀ।
ਕਰਦੇ ਬਾਈ, ਤਿੰਨ ਕਰਦੇ।
ਲਿਖੋ ਜੀ, ਕਰਾਓ ਸਾਈਨ ਜੀ। ਆਹ ਮਲਚਰ ਆਈ, ਇਹਦੀ ਕਰਦੇ ਆਪਾਂ ਬੋਲੀ ਸ਼ੁਰੂ। ਪੰਦਰਾਂ ਹਜ਼ਾਰ ਰਿਜ਼ਰਵ ਕੀਮਤ ਹੈ। ਮਲਚਰ ਤੇ ਆਓ ਜੀ।
ਅਗਲਾ ਅਗਲਾ ਖੇਤੀਬਾੜੀ ਸੰਦ ਹੈ ਮਲਚਰ।
ਉਹ ਮਲਚਰ ਦੇਖੋ,
ਆ ਹਰੇ ਰੰਗ ਦਾ ਮਲਚਰ ਹੈ, ਪਿੱਛੇ ਪਿਆ ਹੈਗਾ।
ਕੋਈ ਗੱਲ ਨਹੀਂ, ਚੱਲਿਆ ਬਹੁਤ ਘੱਟ ਹੈ, ਇਹ ਤਾਂ ਆਪਾਂ ਨੂੰ ਪਤਾ ਹੀ ਹੈ ਚੱਲਿਆ
ਚੱਲਿਆ ਤਾਂ ਹੈ ਨਹੀਂ,
ਹਰਪ੍ਰੀਤ।
ਸੋਲਾਂ ਲੱਗੇ ਨਾ।
ਪੰਦਰਾਂ
ਸੋਲਾਂ।
ਹਾਂਜੀ,
ਪੰਦਰਾਂ ਪੰਜ ਸੌ। ਕੀ ਨਾਮ ਬਾਈ ਦਾ?
ਸੋਲਾਂ ਸਾਢੇ ਸੋਲਾਂ ਕਰ ਦਿਓ।
ਨਾ ਤਾਂ ਲਿਖ ਲੈਣ ਤੈਨੂੰ ਪਹਿਲਾਂ ਬਾਈ ਨੂੰ।
ਇੱਕ ਮਿੰਟ, ਇੱਕ ਮਿੰਟ। ਗੁਰਦੀਪ ਸਿੰਘ ਸਾਢੇ ਪੰਦਰਾਂ।
ਨਹੀਂ ਨਹੀਂ, ਸੋਲਾਂ ਕਿਹੜਾ ਸੀ ਬੋਲਿਆ ਸੀਗਾ?
ਸੋਲਾਂ ਬੱਗੇ ਦਾ ਜੀ, ਸਾਢੇ ਸੋਲਾਂ ਫੇਰ ਬਾਈ ਦਾ ਨਾ।
ਸਾਢੇ ਸੋਲਾਂ ਗੁਰਦੀਪ ਦਾ।
ਸਾਢੇ ਸੋਲਾਂ ਫੇਰ ਗੁਰਦੀਪ ਸਿੰਘ ਦਾ ਜੀ।
ਸਤਾਰਾਂ ਜੀ।
ਸਤਾਰਾਂ ਹਜ਼ਾਰ ਮੱਖਣ ਸਿੰਘ ਦਾ ਲਿਖੋ ਜੀ।
ਇੱਕ ਮਿੰਟ ਜੀ।
ਉਹ ਬਾਈਆਂ ਨੂੰ ਕਹਿ ਰੌਲਾ ਨਾ ਪਾਓ, ਉਰਾਂ ਆ ਜਾਓ।
ਉਹ ਤੁਸੀਂ ਚੁੱਪ ਕਰੋ ਬਈ।
ਹੁਣ ਸੌਦਾ
ਬਾਈ ਉਰਾਂ ਆ ਜਾਓ ਯਾਰ, ਦੋ ਮਿੰਟਾਂ ਦਾ ਕੰਮ ਹੈ ਯਾਰ।
ਮੱਖਣ ਸਿੰਘ ਦੇ ਨਾਂ ਤੇ।
ਬੋਲੋ ਜੀ। ਮਲਚਰ ਸਤਾਰਾਂ ਹਜ਼ਾਰ ਮੱਖਣ ਸਿੰਘ ਦੇ ਨਾਂ ਤੇ ਜੀ। ਗੁਰਦੀਪ ਸਿੰਘ ਦੇ ਨਾਂ ਤੇ ਸਾਢੇ ਸਤਾਰਾਂ ਕਰੋ ਜੀ। ਬੋਲੋ ਭਾਈ ਛੇਤੀ।
ਗੁਰਦੀਪ ਸਿੰਘ ਦੇ ਨਾਂ ਤੇ ਜੀ ਮਲਚਰ।
ਬੋਲੋ ਮੱਖਣ ਸਿੰਘ ਜੀ।
ਅਠਾਰਾਂ ਕਰ।
ਅਠਾਰਾਂ ਹਜ਼ਾਰ ਬੱਗਾ।
ਮੱਖਣ ਦੇ ਨਾਂ ਤੇ ਜੀ। ਬੱਗੇ ਦੇ ਨਾਂ ਤੇ।
ਬੱਗਾ ਸਿੰਘ ਅਠਾਰਾਂ ਹਜ਼ਾਰ ਜੀ। ਅਠਾਰਾਂ ਹਜ਼ਾਰ ਬੱਗਾ ਸਿੰਘ ਦੇ ਨਾਂ ਤੇ ਜੀ। ਆਓ ਜਿਹਨੇ ਦੇਣੀ ਆ ਬੋਲੀ। ਅਠਾਰਾਂ ਪੰਜ ਸੌ ਕਰ।
ਗੁਰਦੀਪ ਸਿੰਘ ਦੇ ਨਾਂ ਤੇ ਜੀ।
ਵੀਹ ਹਜ਼ਾਰ ਛੱਜੂ ਸਿੰਘ ਦੇ ਨਾਂ ਤੇ ਜੀ।
ਛੱਜੂ ਸਿੰਘ ਦੇ ਨਾਂ ਤੇ ਵੀਹ ਹਜ਼ਾਰ ਜੀ ਮਲਚਰ ਜੀ। ਸਾਡੇ ਵੀ ਗੁਰਦੀਪ ਸਿੰਘ ਦੇ ਨਾਂ ਤੇ ਜੀ। ਵੀਹ ਹਜ਼ਾਰ ਪੰਜ ਸੌ ਗੁਰਦੀਪ ਸਿੰਘ ਦੇ ਨਾਂ ਤੇ ਜੀ।
ਵੀਹ ਹਜ਼ਾਰ ਪੰਜ ਸੌ ਗੁਰਦੀਪ ਸਿੰਘ ਦੇ ਨਾਂ ਤੇ ਜੀ।
ਸਸਤਾ ਯਾਰ ਅਜੇ।
ਇੱਕ।
ਬੋਲੋ ਭਾਈ।
ਵੀਹ ਹਜ਼ਾਰ ਪੰਜ ਸੌ ਗੁਰਦੀਪ ਸਿੰਘ ਦੇ ਨਾਂ ਤੇ ਦੋ ਜੀ।
ਉਹ ਦੇ ਦਿਓ ਯਾਰ ਉਹਨੂੰ, ਦਿਓ ਭਾਈ, ਦਿਓ ਜੀ।
ਵੀਹ ਹਜ਼ਾਰ ਪੰਜ ਸੌ ਗੁਰਦੀਪ ਸਿੰਘ ਦੇ ਨਾਂ ਤੇ ਤਿੰਨ ਲਿਖੋ ਜੀ। ਮਲਚਰ ਕਰੋ ਜੀ ਸਾਈਨ। ਚਲੋ ਜੀ।
ਅਗਲਾ ਖੇਤੀਬਾੜੀ ਸੰਦ ਹੈ ਐਮਬੀ ਪਲੋ, ਸਾਹਮਣੇ ਪਿਆ ਹੈਗਾ ਨੀਲੇ ਰੰਗ ਦਾ ਐਮਬੀ ਪਲੋ।
ਕਿੰਨੀ ਰਿਜ਼ਰਵ ਕੀਮਤ ਹੈ ਜੀ ਇਹਦੀ?
ਰਿਜ਼ਰਵ ਕੀਮਤ ਹੈ ਉਨਤਾਲੀ ਹਜ਼ਾਰ ਰੁਪਿਆ, ਇੱਕ ਘੱਟ ਚਾਲੀ ਹਜ਼ਾਰ।
ਦਰਸ਼ਨ ਦਾ ਕਿਹਦੇ ਦਰਸ਼ਨ ਦਾ ਹਾਂ ਚਾਲੀ ਕਰ ਦਰਸ਼ਨ ਦਾ ਜੀ।
ਦਰਸ਼ਨ ਸਿੰਘ ਦੇ ਨਾਂ ਤੇ
ਕੀ ਹੈ
ਆ ਪਲਾਉ ਹਲਾ ਜੀ,
mb plough Darshan Singh ਦੇ ਨਾਂ ਤੇ ਚਾਲੀ ਹਜ਼ਾਰ ਰੁਪਇਆ ਜੀ।
ਸਾਹਮਣੇ ਹੋ ਜਾ ਮਣਾ।
ਸਾਹਮਣੇ ਚਾਲੀ ਲੱਗਿਆ, ਇਕਤਾਲੀ ਕਰ ਦਿਓ।
ਚਾਲੀ ਜੀ। ਇਕਤਾਲੀ।
ਬਿਆਲੀ ਹਜ਼ਾਰ ਕਸ਼ਮੀਰ ਸਿੰਘ ਦੇ ਨਾਂ ਤੇ ਜੀ।
ਕਸ਼ਮੀਰ ਸਿੰਘ ਦੇ ਨਾਂ ਤੇ ਬਿਆਲੀ ਹਜ਼ਾਰ ਜੀ।
ਤਰਤਾਲੀ ਕਰੋ ਜੀ।
ਤਰਤਾਲੀ
ਬੱਗੇ ਦੇ ਨਾਂ ਤੇ ਜੀ। ਤਰਤਾਲੀ ਹਜ਼ਾਰ ਬੱਗਾ ਸਿੰਘ ਦੇ ਨਾਂ ਤੇ ਜੀ। ਚੁਤਾਲੀ ਹਜ਼ਾਰ ਕਸ਼ਮੀਰ ਸਿੰਘ ਦੇ ਨਾਂ ਤੇ ਜੀ।
ਪੰਤਾਲੀ ਕਰ ਦਿਓ ਜੀ।
ਪੰਤਾਲੀ ਹਜ਼ਾਰ ਬੱਗਾ ਸਿੰਘ ਦੇ ਨਾਂ ਤੇ ਜੀ।
ਪੰਤਾਲੀ ਹਜ਼ਾਰ ਬੱਗਾ ਸਿੰਘ ਦੇ ਨਾਂ ਤੇ ਜੀ।
ਛਿਆਲੀ ਹਜ਼ਾਰ ਕਸ਼ਮੀਰ ਸਿੰਘ ਦੇ ਨਾਂ ਤੇ ਜੀ।
ਛਿਆਲੀ ਹਜ਼ਾਰ ਰੁਪਇਆ ਕਸ਼ਮੀਰ ਸਿੰਘ ਦੇ ਨਾਂ ਤੇ ਜੀ mb plough.
ਸੰਤਾਲੀ ਕਰੋ ਜੀ।
ਸੰਤਾਲੀ।
ਸੰਤਾਲੀ ਬੱਗਾ ਸਿੰਘ ਦੇ ਨਾਂ ਤੇ ਜੀ।
ਕਿੰਨੀਆਂ ਤਿੰਨ ਬੋਲੀਆਂ ਆ ਗਈਆਂ ਹਰਪ੍ਰੀਤ?
ਹਾਂਜੀ ਹਾਂਜੀ।
ਠੀਕ ਹੈ ਜੀ।
ਸੰਤਾਲੀ ਹਜ਼ਾਰ ਜੀ ਬੱਗਾ ਸਿੰਘ ਦੇ ਨਾਂ ਤੇ ਜੀ mb plough.
ਅੜਤਾਲੀ ਹਜ਼ਾਰ ਕਸ਼ਮੀਰ ਸਿੰਘ ਦੇ ਨਾਂ ਤੇ ਜੀ।
ਉਣੰਜਾ ਕਰੋ ਜੀ।
ਉਣੰਜਾ ਹਜ਼ਾਰ ਜੀ।
ਉਣੰਜਾ ਹਜ਼ਾਰ ਬੱਗਾ ਸਿੰਘ ਦੇ ਨਾਂ ਤੇ ਜੀ।
ਉਣੰਜਾ ਹਜ਼ਾਰ ਇੱਕ ਸੌ ਜੀ।
ਗੁਰਦੀਪ ਸਿੰਘ ਦੇ ਨਾਂ ਤੇ ਉਣੰਜਾ ਹਜ਼ਾਰ ਇੱਕ ਸੌ ਜੀ।
ਤਰੇਹਠ ਹਜ਼ਾਰ ਕਸ਼ਮੀਰ ਸਿੰਘ ਦੇ ਨਾਂ ਤੇ ਜੀ। ਤਰੇਹਠ ਹਜ਼ਾਰ ਪੰਜ ਸੌ ਜੀ ਬੱਗਾ ਸਿੰਘ ਦੇ ਨਾਂ ਤੇ ਜੀ। ਚੌਂਹਠ ਹਜ਼ਾਰ ਜੀ। ਚੌਂਹਠ ਪੰਜ ਸੌ ਜੀ ਬੱਗਾ ਸਿੰਘ ਦੇ ਨਾਂ ਤੇ ਜੀ। ਉਣਹੱਤਰ ਹਜ਼ਾਰ ਜੀ ਕਸ਼ਮੀਰ ਸਿੰਘ ਦੇ ਨਾਂ ਤੇ ਜੀ।
ਸੌ ਜੀ।
ਇਕਹੱਤਰ ਹਜ਼ਾਰ ਜੀ ਕਸ਼ਮੀਰ ਸਿੰਘ ਦੇ ਨਾਂ ਤੇ ਜੀ। ਤਿਹੱਤਰ ਹਜ਼ਾਰ ਜੀ।
ਤਿਹੱਤਰ ਹਜ਼ਾਰ ਕਸ਼ਮੀਰ ਸਿੰਘ ਦੇ ਨਾਂ ਤੇ ਜੀ।
ਪੰਜ ਸੌ ਹੋਰ ਕਰ ਦਿਓ।
ਪੰਜ ਸੌ ਤਿਹੱਤਰ ਹਜ਼ਾਰ ਪੰਜ ਸੌ ਜੀ।
ਤਿਹੱਤਰ ਹਜ਼ਾਰ ਪੰਜ ਸੌ ਬੱਗਾ ਸਿੰਘ ਦੇ ਨਾਂ ਤੇ ਜੀ।
ਬਿਆਸੀ।
ਬਿਆਸੀ ਹਜ਼ਾਰ ਕਸ਼ਮੀਰ ਸਿੰਘ ਦੇ ਨਾਂ ਤੇ ਜੀ। ਸਾਡੇ ਮੋਹਨ ਸਿੰਘ ਦੇ ਨਾਂ ਤੇ ਸਾਢੇ ਬਿਆਸੀ ਜੀ। ਸਾਢੇ ਬਿਆਸੀ ਹਜ਼ਾਰ ਜੀ ਮੋਹਨ ਸਿੰਘ ਦੇ ਨਾਂ ਤੇ।
ਬਿਆਸੀ ਹਜ਼ਾਰ ਪੰਜ ਸੌ ਮੋਹਨ ਸਿੰਘ ਦੇ ਨਾਂ ਤੇ ਇੱਕ ਜੀ।
ਤਿਰਾਸੀ ਕਰਦੇ ਫਿਰ।
ਤਿਰਾਸੀ ਹਜ਼ਾਰ ਕਰਦੇ।
ਅੱਸੀ ਹਜ਼ਾਰ ਜੀ।
ਪੂਰੇ ਪੈਸੇ ਲੱਗ ਗਏ ਹੁਣ ਇਹ ਦੂਜਾ। ਤਿਰਾਸੀ ਪੰਜ ਸੌ। ਤਿਰਾਸੀ ਪੰਜ ਸੌ ਕਿਹਦੇ ਨਾਂ ਤੇ ਆ?
ਬੱਗਾ ਸਿੰਘ ਦੇ ਨਾਂ ਤੇ ਜੀ।
ਤਿਰਾਸੀ ਪੰਜ ਸੌ ਬੱਗਾ ਸਿੰਘ ਦੇ ਨਾਂ ਤੇ ਇੱਕ ਜੀ। ਤਿਰਾਸੀ ਪੰਜ ਸੌ ਬੱਗਾ ਸਿੰਘ ਦੇ ਨਾਂ ਤੇ ਦੋ ਜੀ।
ਤਿਰਾਸੀ ਹਜ਼ਾਰ ਪੰਜ ਸੌ ਜੀ।
ਬੱਗਾ ਸਿੰਘ ਦੇ ਨਾਂ ਤੇ ਤਿੰਨ ਜੀ। ਲਿਖੋ ਜੀ ਬੱਗਾ ਸਿੰਘ ਦੇ ਨਾਂ ਤੇ ਜੀ।
ਬੜੀ ਸੰਦ ਹੈ cultivater. ਸਾਹਮਣੇ ਸਾਹਮਣੇ ਹਲ ਪਏ ਨੇ। ਕਿੰਨੇ ਦੇ ਜੀ? ਰਿਜ਼ਰਵ ਕੀਮਤ ਹੈ ਪੰਤਾਲੀ ਸੌ ਰੁਪਿਆ।
ਤੁਸੀਂ ਹਰਿਆਣਾ ਸਰਕਾਰ ਵਾਂਗੂ ਬੰਦੂਕਾਂ ਚਲਾ ਦੋ ਭੱਜਣਗੇ। ਉਹ ਖੜ ਜਾਓ ਯਾਰ। ਪੰਤਾਲੀ ਸੌ ਪੰਤਾਲੀ ਸੌ
ਹਲ ਹਲਾਂ ਦਾ ਪੰਤਾਲੀ ਸੌ ਬੋਲੋ ਜੀ।
ਪੰਤਾਲੀ ਸੌ ਦੇ ਹਲ। ਬਵੰਜਾ ਸੌ ਲਿਖ ਬਾਈ ਕੀ ਦਾ। ਤੂੰ ਲਿਖੀ ਚੱਲ ਹਰਪ੍ਰੀਤ।
ਹਾਂਜੀ।
ਬਵੰਜਾ ਸੌ ਲਿਖ, ਕੀ ਨਾਮ ਬਾਈ ਦਾ?
ਕੀ ਸੰਦ ਕੀ ਹੈ ਜੀ?
ਹਲ ਹਲ।
cultivater ਹਲ।
ਬੋਲੋ ਜੀ ਅੱਗੇ।
ਛੇ ਹਜ਼ਾਰ।
ਛੇ ਹਜ਼ਾਰ ਬਾਈ ਗੁਰਦੀਪ ਸਿੰਘ।
ਗੁਰਦੀਪ ਸਿੰਘ ਦਾ ਛੇ ਜੀ, ਸੱਤ ਕਿਹੜੇ ਦਾ?
ਪਚਾਸੀ ਸੌ ਕਰ ਦਿਓ ਜੀ।
ਬੱਗੇ ਦਾ ਸੱਤ।
ਬੱਗੇ ਦਾ ਇੱਕ ਮਿੰਟ ਖੜੋ ਜੀ ਮਾੜਾ ਜਿਹਾ, ਤੁਹਾਨੂੰ ਦਿਓ ਟਾਈਮ।
ਬੋਲੋ।
ਗੁਰਦੀਪ ਕਿੰਨਾ ਕਰਤਾ ਬਈ?
ਪਚਾਸੀ ਸੌ ਜੀ। ਪਚਾਸੀ ਸੌ ਜੀ।
ਨੌ ਹਜ਼ਾਰ ਮੱਖਣ ਸਿੰਘ ਦਾ ਕਰ ਬਾਈ।
ਹਾਂਜੀ। ਦਸ ਕਰਦੇ ਬਾਈ ਕੁਲਦੀਪ।
ਦਸ ਕੁਲਦੀਪ ਦਾ ਕਰਦੇ ਬਾਈ।
ਸਾਢੇ ਦਸ ਕਰ ਦਿਓ ਜੀ।
ਸਾਢੇ ਦਸ ਕਰ ਗੁਰਦੀਪ ਸਿੰਘ ਦੇ ਨਾਂ ਤੇ।
ਗਿਆਰਾਂ ਹਜ਼ਾਰ ਜੀ।
ਸਾਢੇ ਬਾਰਾਂ ਹਜ਼ਾਰ ਕਰ ਦਿਓ ਜੀ।
ਸਾਢੇ ਬਾਰਾਂ ਕਰ ਬਾਈ।
ਸਾਢੇ ਗਿਆਰਾਂ ਲਾਇਆ ਸੀਗਾ। ਕਿੰਨਾ ਬਾਈ?
ਸਾਢੇ ਬਾਰਾਂ ਜੀ।
ਕੁਲਦੀਪ ਦਾ।
ਹਾਂਜੀ।
ਕੁਲਦੀਪ ਦਾ ਪੰਦਰਾਂ ਹਜ਼ਾਰ।
ਸਾਢੇ ਪੰਦਰਾਂ ਹਜ਼ਾਰ ਕਰ ਦਿਓ ਜੀ।
ਸਾਢੇ ਪੰਦਰਾਂ ਹਜ਼ਾਰ ਜੀ। ਮਾੜਾ ਜਿਹਾ ਸਾਹਮਣੇ ਜਿਓ ਇੱਧਰ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਵੀਡੀਓ ਚ ਤਾਂ ਉਹ ਵੀਡੀਓ ਦਾ ਕੋਈ ਓਏ ਰਿਸ਼ਤੇਦਾਰ ਖੜੇ ਨੇ ਵੀਡੀਓ ਚ, ਇਹਨਾਂ ਦੀ ਬਣ ਜੂ। ਮੇਰੇ ਕੋਲੇ ਆ ਤੂੰ।
ਬੋਲੋ ਬੋਲੋ। ਪੰਦਰਾਂ ਹਜ਼ਾਰ ਕਿਹਦਾ? ਪੰਦਰਾਂ ਹਜ਼ਾਰ ਪੰਜ ਸੌ ਗੁਰਦੀਪ ਸਿੰਘ ਦਾ ਜੀ।
ਮੱਖਣ ਦਾ ਸੋਲਾਂ ਹਜ਼ਾਰ ਜੀ।
ਸੋਲਾਂ ਹਜ਼ਾਰ ਮੱਖਣ ਸਿੰਘ ਦੇ ਨਾਂ ਤੇ ਜੀ। ਬੋਲੋ ਜੀ। ਸੋਲਾਂ ਹਜ਼ਾਰ ਮੱਖਣ ਸਿੰਘ ਜੀ। ਮੱਖਣ ਸਿੰਘ ਸੋਲਾਂ ਹਜ਼ਾਰ ਇੱਕ ਜੀ। ਸੋਲਾਂ ਹਜ਼ਾਰ ਪੰਜ ਸੌ ਕੁਲਦੀਪ ਸਿੰਘ ਦੇ ਨਾਂ ਤੇ ਜੀ। ਸੋਲਾਂ ਪੰਜ ਸੌ ਕੁਲਦੀਪ ਸਿੰਘ ਦੇ ਨਾਂ ਤੇ ਜੀ। ਬੋਲ ਹਰਪ੍ਰੀਤ, ਇੱਕ ਦੋ ਤਿੰਨ ਕਰ ਫਿਰ।
ਹਾਂਜੀ। ਸੋਲਾਂ ਹਜ਼ਾਰ ਪੰਜ ਸੌ ਕੁਲਦੀਪ ਸਿੰਘ ਦੇ ਨਾਂ ਤੇ ਜੀ ਇੱਕ। ਸੋਲਾਂ ਹਜ਼ਾਰ ਪੰਜ ਸੌ ਕੁਲਦੀਪ ਸਿੰਘ ਦੇ ਨਾਂ ਤੇ ਦੋ ਜੀ। ਸੋਲਾਂ ਹਜ਼ਾਰ ਪੰਜ ਸੌ ਕੁਲਦੀਪ ਸਿੰਘ ਦੇ ਨਾਂ ਤੇ ਤਿੰਨ ਜੀ। ਆਓ ਜੀ।
ਲਿਖੋ ਜੀ, ਕਰੋ ਸਾਈਨ। ਦੁਬਾਰੇ ਬੋਲੋ।
ਅਗਲਾ ਖੇਤੀਬਾੜੀ ਸੰਦ ਹੈ ਲੱਕੜ ਦਾ ਸੁਹਾਗਾ। ਕੀਮਤ ਹੈ ਜੀ ਇਕੱਤੀ ਸੌ ਰੁਪਿਆ।
ਬਸ।
ਆਹ ਸੁਹਾਗਾ ਦੇਖ ਸਕਦੇ ਹੋ ਜੀ।
ਇਕੱਤੀ ਸੌ। ਉੱਠ ਖੜਾ ਤੂੰ।
ਇਕੱਤੀ ਸੌ ਸੁਹਾਗਾ ਕਿਆ ਬਾਰਾਂ ਫੁੱਟਾ ਕਰਨਾ? ਪੈਂਤੀ ਸੌ ਕਰੋ ਜੀ। ਲਿਖ ਹਰਪ੍ਰੀਤ ਲਿਖ, ਫੋਨ ਵੀ ਬੰਦ ਹੋਣ ਵਾਲਾ ਮੇਰਾ ਕਿਤੇ ਅੱਧੀ ਰਹਿ ਜੇ। ਚਾਰ ਹਜ਼ਾਰ ਕਰੋ ਮੋਹਨ ਸਿੰਘ ਦੇ ਨਾਂ ਤੇ ਜੀ। ਬੋਲੋ ਜੀ ਹੋਰ, ਇੱਧਰ ਬਾਈ ਨੇ ਵੀ ਲਾਈ ਸੀ ਕੁਛ। ਪੰਤਾਲੀ ਸੌ ਛੱਜੂ ਸਿੰਘ ਦਾ ਜੀ।
ਇੱਕ ਬੰਦਾ ਹੋਰ ਐਡ ਹੋ ਵਿੱਚ।
ਪੰਜ ਹਜ਼ਾਰ ਮੱਖਣ ਸਿੰਘ ਆ ਗਏ ਜੀ। ਹਾਂ।
ਸਿੰਘ ਦਾ ਪੰਜ ਹਜ਼ਾਰ।
ਪੰਜ ਹਜ਼ਾਰ ਆ ਜੀ।
ਮੋਹਨ ਸਿੰਘ ਦੇ ਨਾਂ ਤੇ ਪਚਵੰਜਾ ਸੌ ਰੁਪਿਆ ਜੀ ਸੁਹਾਗਾ ਜੀ।
ਛਪੰਜਾ ਸੌ ਜੀ।
ਕੁਲਦੀਪ ਸਿੰਘ ਦਾ ਛਪੰਜਾ ਸੌ ਜੀ।
ਛਪੰਜਾ ਸੌ ਗੁਰਦੀਪ ਸਿੰਘ ਦੇ ਨਾਂ ਤੇ ਜੀ। ਛੇ ਹਜ਼ਾਰ ਮੋਹਨ ਸਿੰਘ ਦੇ ਨਾਂ ਤੇ ਕਰ ਦਿਓ ਜੀ।
ਮੱਖਣ ਦੇ ਨਾਂ ਤੇ ਸੱਤ ਹਜ਼ਾਰ ਜੀ।
ਸੱਤ ਹਜ਼ਾਰ ਮੱਖਣ ਸਿੰਘ ਦੇ ਨਾਂ ਤੇ ਜੀ। ਬਹੱਤਰ ਸੌ ਮਨਮੋਹਨ ਸਿੰਘ ਦੇ ਨਾਂ ਤੇ ਜੀ।
ਲਾ ਲਾ ਦੇ ਤਾਰ ਰੂਪ।
ਸਾਢੇ ਸੱਤ ਜੀ।
ਪਚੱਤਰ ਸੌ ਜੀ ਮੱਖਣ ਸਿੰਘ ਦੇ ਨਾਂ ਤੇ ਜੀ ਸੁਹਾਗਾ ਜੀ।
ਬਾਹਰ ਰੱਖ ਲੈ ਬਾਬਾ।
ਰੱਖ ਲਾ ਬਾਬਾ ਕਹਿੰਦੇ।
ਉਹ ਬਾਬੇ ਨੂੰ ਦੇ ਦੋ ਉਹਨੂੰ ਯਾਰ।
ਪਚੱਤਰ ਸੌ ਮੱਖਣ ਸਿੰਘ ਦੇ ਨਾਂ ਤੇ ਇੱਕ ਜੀ। ਪਚੱਤਰ ਸੌ ਮੱਖਣ ਸਿੰਘ ਦੇ ਨਾਂ ਤੇ ਦੋ ਜੀ।
ਉਸੇ ਨੂੰ ਹੀ ਹੈ।
ਪਚੱਤਰ ਸੌ ਮੱਖਣ ਸਿੰਘ ਦੇ ਨਾਂ ਤੇ ਤਿੰਨ ਜੀ। ਕਰੋ ਸਾਈਨ।
ਬਸ ਠੀਕ ਆ, ਦਿਓ ਸੰਦ।
ਕਰੋ ਸਾਈਨ ਜੀ।
ਜ਼ੀਰੋ ਡਰਿਲ
ਕਿਹੜੀ ਹੈ?
ਪਚਵੰਜਾ ਸੌ ਰੁਪਿਆ।
ਤੇਰਾਂ
ਪਚਵੰਜਾ ਸੌ ਰੁਪਿਆ ਰਿਜ਼ਰਵ ਕੀਮਤ ਹੈ।
ਜ਼ੀਰੋ।
ਅੱਗੇ ਜੀ।
ਬੋਲੋ ਕਿੰਨੇ ਆ? ਸੱਤ। ਜ਼ੀਰੋ ਡਰਿਲ ਤੇ ਲਿਖ ਬਈ ਬੱਗਾ ਸਿੰਘ ਦੇ ਸੱਤ ਹਜ਼ਾਰ ਜੀ। ਦਰਸ਼ਨ ਸਿੰਘ ਦਾ ਅੱਠ ਹਜ਼ਾਰ ਜੀ।
ਨੌਂ ਕਰੋ ਜੀ।
ਨੌਂ ਬੱਗਾ ਸਿੰਘ ਦਾ।
ਪੰਦਰਾਂ ਕਰ ਯਾਰ।
ਪੰਦਰਾਂ ਕਰ ਹੋਰ। ਵੀਹ ਕਰੋ ਜੀ।
ਆਏ ਨਾ ਸਵਾਦ।
ਇਹਦੇ ਵਿੱਚ ਪੱਚੀ ਕਰੋ।
ਪੱਚੀ ਕਰੋ ਜੀ ਬਾਈ ਦਾ।
ਪੱਚੀ ਕਰੋ। ਆਹ ਕੰਮ ਠੀਕ ਆ, ਉਹ ਨਾਲੇ ਬੋਲੀ ਦਿੰਦਾ ਮੈਨੂੰ। ਪੱਚੀ ਕਰੋ।
ਛੱਬੀ ਕਰੋ ਜੀ।
ਫੇਰ ਫੇਰ ਘਟ ਗਿਆ।
ਸਾਢੇ ਛੱਬੀ ਕਰ।
ਸਾਢੇ ਛੱਬੀ ਜੀ ਗੁਰਦੀਪ ਸਿੰਘ ਦੇ ਨਾਂ ਤੇ ਜੀ। ਸਤਾਈ ਹਜ਼ਾਰ ਛੱਜੂ ਸਿੰਘ ਦੇ ਨਾਂ ਤੇ।
ਸਾਢੇ ਸਤਾਈ।
ਸਾਢੇ ਸਤਾਈ ਜੀ।
ਜ਼ੀਰੋ ਡਰਿਲ ਅਠਾਈ ਹਜ਼ਾਰ ਜੀ ਗੁਰਪ੍ਰੀਤ ਸਿੰਘ ਦੇ ਨਾਂ ਤੇ ਜੀ।
ਅਠਾਈ ਹਜ਼ਾਰ ਗੁਰਪ੍ਰੀਤ ਸਿੰਘ ਦੇ ਨਾਂ ਤੇ ਜ਼ੀਰੋ ਡਰਿਲ ਜੀ। ਬੋਲੋ ਜੀ ਅਠਾਈ ਹਜ਼ਾਰ।
ਅਠਾਈ ਹਜ਼ਾਰ ਗੁਰਪ੍ਰੀਤ ਸਿੰਘ ਜੀ।
ਅਠਾਈ ਹਜ਼ਾਰ ਇੱਕ ਜੀ। ਹੈ ਅਠਾਈ ਪੰਜ ਸੌ ਗੁਰਦੀਪ ਸਿੰਘ ਦੇ ਨਾਂ ਤੇ।
ਗੁਰਦੀਪ ਸਿੰਘ ਦੇ ਨਾਂ ਤੇ ਸਾਢੇ ਅਠਾਈ ਜੀ।
ਅਠਾਈ ਪੰਜ ਸੌ ਜੀ।
ਜੀ ਗੁਰਦੀਪ ਸਿੰਘ ਦੇ ਨਾਂ ਤੇ ਸਾਢੇ ਅਠਾਈ ਹਜ਼ਾਰ ਇੱਕ ਜੀ।
ਉਹ ਆਉਂਦੇ ਆ ਨੂੰ।
ਸਾਢੇ ਅਠਾਈ ਹਜ਼ਾਰ ਦੋ ਜੀ।
ਉਨੱਤੀ ਹਜ਼ਾਰ ਜੀ ਕਸ਼ਮੀਰ ਸਿੰਘ ਦੇ ਨਾਂ ਤੇ ਜੀ। ਉਨੱਤੀ ਹਜ਼ਾਰ ਪੰਜ ਸੌ ਜੀ ਗੁਰਦੀਪ ਸਿੰਘ ਦੇ ਨਾਂ ਤੇ। ਤੀਹ ਹਜ਼ਾਰ ਜੀ ਕਸ਼ਮੀਰ ਸਿੰਘ ਦੇ ਨਾਂ ਤੇ ਜੀ। ਇਕੱਤੀ ਹਜ਼ਾਰ ਜੀ ਗੁਰਦੀਪ ਸਿੰਘ ਦੇ ਨਾਂ ਤੇ। ਇਕੱਤੀ ਪੰਜ ਸੌ ਜੀ ਕਸ਼ਮੀਰ ਸਿੰਘ ਦੇ ਨਾਂ ਤੇ ਜੀ। ਬੱਗਾ ਸਿੰਘ ਦੇ ਨਾਂ ਤੇ ਬੱਤੀ ਹੈ।
ਸਾਢੇ ਬੱਤੀ ਜੀ ਕਸ਼ਮੀਰ ਦੇ ਨਾਂ ਤੇ ਜੀ।
ਬੱਤੀ ਹਜ਼ਾਰ ਪੰਜ ਸੌ ਕਸ਼ਮੀਰ ਸਿੰਘ ਦੇ ਨਾਂ ਤੇ ਜੀ ਇੱਕ। ਬੱਤੀ ਹਜ਼ਾਰ ਪੰਜ ਸੌ ਕਸ਼ਮੀਰ ਸਿੰਘ ਦੇ ਨਾਂ ਤੇ ਦੋ ਜੀ। ਬੱਤੀ ਹਜ਼ਾਰ ਪੰਜ ਸੌ ਕਸ਼ਮੀਰ ਸਿੰਘ ਦੇ ਨਾਂ ਤੇ ਤਿੰਨ ਲਿਖੋ ਜੀ। ਕਰਾਓ ਸਾਈਨ। ਬੋਲੋ ਜੀ ਕੰਪਿਊਟਰ ਕਰਾ।
ਕੰਪਿਊਟਰ ਕਰਾ ਜੀ।
ਓਏ ਚੁੱਪ ਬਾਈ, ਕੰਪਿਊਟਰ ਕਰਾ ਸੁਣ ਲਓ।
ਉਹ ਦੂਜਾ
ਅਗਲਾ ਖੇਤੀਬਾੜੀ ਸੰਦ ਹੈ।
ਉਹ ਮਸ਼ੀਨ ਉਹ ਹੈਗੀ ਉਹ ਤਾਂ।
ਅਗਲਾ ਖੇਤੀਬਾੜੀ ਸੰਦ ਹੈ ਕੰਪਿਊਟਰ ਕਰਾ, ਕੀਮਤ ਹੈ ਇੱਕ ਲੱਖ ਛੇ ਹਜ਼ਾਰ ਰੁਪਿਆ।
ਹੈਗਾ ਕੋਈ ਕੰਪਿਊਟਰ ਕਰਾ ਦਾ ਹੈਗਾ ਕੋਈ ਇੱਕ ਲੱਖ ਛੇ ਹਜ਼ਾਰ ਚ? ਉਹ ਲਿਖੋ ਕੋਈ ਬੋਲੀਕਾਰ ਨਹੀਂ ਹੈ ਇੱਕ ਲੱਖ ਛੇ ਹਜ਼ਾਰ ਚ। ਲਿਖੋ ਕਿਸੇ ਬੋਲੀਕਾਰ ਵੱਲੋਂ ਬੋਲੀ ਨਹੀਂ ਦਿੱਤੀ ਗਈ।
ਨਿਬੇੜੋ ਕੰਮ ਇਹ ਤਾਂ।
ਨਿਬੇੜੋ। ਅੱਗੇ ਆ ਜੀ ਕੀ? ਅੱਗੇ ਬੋਲੋ, ਅੱਗੇ ਬੋਲੋ।
ਕਣਕ ਬੀਜਣ ਵਾਲੀ ਮਸ਼ੀਨ ਹੈ, ਪੀਲੇ ਰੰਗ ਦੀ ਸਾਹਮਣੇ ਖੜੀ ਹੈ, ਗਿਆਰਾਂ ਹਜ਼ਾਰ ਰੁਪਿਆ।
ਰਿਜ਼ਰਵ ਕੀਮਤ ਗਿਆਰਾਂ ਹਜ਼ਾਰ ਰੁਪਿਆ।
ਗਿਆਰਾਂ ਹਜ਼ਾਰ ਜੀ। ਬੋਲੋ ਜੀ, ਕੀ ਨਾਮ ਹੈ? ਬੱਗਾ। ਬੱਗਾ ਸਿੰਘ ਬਾਰਾਂ ਹਜ਼ਾਰ ਜੀ, ਕਣਕ ਬੀਜਣ ਵਾਲੀ ਮਸ਼ੀਨ। ਮੱਖਣ ਸਿੰਘ ਤੇਰਾਂ ਹਜ਼ਾਰ, ਤੇਰਾਂ ਪੰਜ ਸੌ ਜੀ। ਕੀ ਨਾਮ ਹੈ?
ਬਾਈ ਆਪਣਾ ਆਖਰੀ ਆਖਰੀ ਖੇਤੀਬਾੜੀ ਸੰਦ ਹੈ ਕਣਕ ਬੀਜਣ ਵਾਲੀ ਮਸ਼ੀਨ। ਕਿੰਨਾ ਰੇਟ ਚੱਲ ਰਿਹਾ ਜੀ?
ਤੇਰਾਂ ਹਜ਼ਾਰ ਪੰਜ ਸੌ ਜੀ, ਦਰਸ਼ਨ ਸਿੰਘ ਦਾ ਜੀ।
ਇਹ ਤਾਂ ਬਹੁਤ ਘੱਟ ਹੈ।
ਚੌਦਾਂ ਕਰੋ ਜੀ ਬੱਗਾ ਸਿੰਘ ਦਾ ਜੀ।
ਤੇਰੀ ਬੋਲੀ ਹੈ। ਚੌਦਾਂ ਹਜ਼ਾਰ ਦੀ ਬੱਗਾ ਸਿੰਘ ਦੇ ਨਾਂ ਤੇ ਕਣਕ ਵਾਲੀ ਮਸ਼ੀਨ ਜੀ। ਬੱਗਾ ਸਿੰਘ ਦੇ ਨਾਂ ਤੇ ਚੌਦਾਂ ਹਜ਼ਾਰ ਜੀ, ਕਣਕ ਵਾਲੀ ਮਸ਼ੀਨ ਇੱਕ ਜੀ।
ਦੋ ਤਿੰਨ ਕਰ।
ਬੱਗਾ ਸਿੰਘ ਦੇ ਨਾਂ ਤੇ ਚੌਦਾਂ ਹਜ਼ਾਰ ਚ ਕਣਕ ਵਾਲੀ ਮਸ਼ੀਨ ਦੋ ਜੀ।
ਖੜ ਜਾ, ਦੇਖ ਲੈਣ ਦੇ ਮਾੜਾ ਜਿਹਾ ਝੱਟ।
ਓਏ ਆ ਵੀ
ਘੱਟ ਹੈ ਯਾਰ, ਬੱਸਾਂ ਦੇਖ ਯਾਰ।
ਬੱਗਾ ਸਿੰਘ ਦੇ ਨਾਂ ਤੇ ਚੌਦਾਂ ਹਜ਼ਾਰ ਜੀ, ਕਣਕ ਵਾਲੀ ਮਸ਼ੀਨ ਜੀ ਤਿੰਨ ਜੀ। ਚਲੋ ਜੀ ਬੱਗਾ ਸਿੰਘ ਜੀ।
ਲਓ ਜੀ, ਤੁਸੀਂ ਦੇਖਿਆ ਮੱਲ ਸਿੰਘ ਵਾਲੇ ਆਪਾਂ ਬੋਲੀ ਕਰਾਤੀ ਕੰਪਲੀਟ ਤੇ ਸਾਰੇ ਇਕੱਲਾ ਕੰਪਿਊਟਰ ਕਰਾ ਛੱਡ ਕੇ ਬਾਕੀ ਖੇਤੀਬਾੜੀ ਸੰਦਾਂ ਦੀ ਸੋ- ਬੋਲੀ ਜਿਹੜੀ ਆ ਉਹ ਕੰਪਲੀਟ ਹੋ ਗਈ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਕਮੈਂਟ ਕਰਕੇ, ਲਾਈਕ ਕਰਕੇ ਜਰੂਰ ਦੱਸਣਾ ਤੇ ਸਾਡੀ ਜਿਹੜੇ ਚੈਨਲ ਨੂੰ ਉਹਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।